ਮੌਕ ਡਰਿਲ ਕਾਰਨ ਕਈ ਸਾਲਾਂ ਤੋਂ ਬੰਦ ਪਏ ਘੁੱਗੂਆਂ ਦੀ ਆਈ ਵਾਰੀ। ਘੁੱਗੂਆਂ ਦੀ ਕੀਤੀ ਗਈ ਮੁਰੰਮਤ ਤਾਂ ਕਿ ਮੌਕ ਡਰਿਲ ਸਮੇਂ ਇਹ ਘੁੱਗੂ ਸਹੀ ਤਰੀਕੇ ਦੇ ਨਾਲ ਵਜਾਏ ਜਾ ਸਕਣ। ਅੱਜ ਯਾਨੀ ਕਿ 7 ਮਈ ਨੂੰ ਹੋਣ ਜਾ ਰਹੀ ਮੌਕ ਡਰਿਲ ਦੀਆਂ ਤਿਆਰੀਆਂ ਜ਼ੋਰਾਂ ਨਾਲ ਚੱਲਦੀਆਂ ਨਜ਼ਰ ਆ ਰਹੀਆਂ ਹਨ। ਇਸ ਮੌਕ ਡਰਿਲ ਕਾਰਨ ਬਟਾਲਾ ਨਗਰ ਨਿਗਮ ਤੋਂ ਇਲਾਵਾ ਜਿੱਥੇ-ਜਿੱਥੇ ਵੀ ਇਹ ਘੁੱਗੂ ਲਗਾਏ ਗਏ ਹਨ, ਉਹਨਾਂ ਦੀ ਮੁਰੰਮਤ ਕਰਦੇ ਹੋਏ ਫਾਇਰ ਬ੍ਰਿਗੇਡ ਅਧਿਕਾਰੀਆਂ ਵੱਲੋਂ ਉਸ ਨੂੰ ਚਲਾ ਕੇ ਦੇਖਿਆ ਗਿਆ ਹੈ ਕਿ ਇਸ ਮੌਕੇ ਫਾਇਰ ਬ੍ਰਿਗੇਡ ਅਧਿਕਾਰੀਆਂ ਸਮੇਤ ਨਗਰ ਨਿਗਮ ਬਟਾਲਾ ਦੇ ਮੇਅਰ ਦਾ ਕਹਿਣਾ ਸੀ ਕਿ ਇਹ ਘੁੱਗੂ ਐਮਰਜੈਂਸੀ ਵਾਸਤੇ ਇਸਤੇਮਾਲ ਹੁੰਦੇ ਹਨ ਅਤੇ ਜੋ ਮੌਕ ਡਰਿਲ ਹੋਣ ਜਾ ਰਹੀ ਹੈ, ਉਸ ਦੇ ਵਿੱਚ ਇਹਨਾਂ ਦਾ ਇਸਤੇਮਾਲ ਕੀਤਾ ਜਾਵੇਗਾ। ਇਹਨਾਂ ਨੂੰ ਵਜਾ ਕੇ ਸੂਚਿਤ ਕੀਤਾ ਜਾਵੇਗਾ ਕਿ ਇਸ ਕਾਰਨ ਅੱਜ ਇਹਨਾਂ ਦੀ ਮੁਰੰਮਤ ਕਰਦੇ ਹੋਏ ਇਹਨਾਂ ਨੂੰ ਵਜਾ ਕੇ ਦੇਖਿਆ ਗਿਆ ਹੈ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਇਹਨਾਂ ਦਾ ਇਸਤੇਮਾਲ ਨਹੀਂ ਹੋ ਪਾਇਆ, ਇਸ ਲਈ ਇਹਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਆਓ ਇੱਕ ਵਾਰੀ ਤੁਹਾਨੂੰ ਇਸ ਘੁੱਗੂ ਦੀ ਫਿਰ ਤੋਂ ਆਵਾਜ਼ ਸੁਣਾਉਂਦੇ ਹਾਂ।
ਆਹ ਕੰਧ ਢਾਹ ਦਿਓ, ਕੰਧ ਢਾਹ ਦਿਓ, ਆਵਾਜ਼ ਦੱਬਦੀ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਮੈਂ ਫਾਇਰ ਅਫਸਰ ਨਗਰ ਨਿਗਮ ਬਟਾਲਾ ਤੋਂ।
ਸਰ, ਅੱਜ ਕੀ ਕੰਮ ਕੀਤਾ ਇੱਥੇ ਆਣ ਕੇ ਤੁਸੀਂ?
ਅਸੀਂ ਜੀ ਰੂਟੀਨ ਚੈਕਿੰਗ ਸੀਗੀ ਸਾਡੀ, ਇਹਦੀ ਜਿਹੜਾ ਸਾਇਰਨ ਲੱਗਾ ਦਾ ਵਾ, ਐਮਰਜੈਂਸੀ ਸਾਇਰਨ, ਇਹਨੂੰ ਅੱਜ ਰੂਟੀਨ 'ਚ ਚੈੱਕ ਕੀਤਾ ਗਿਆ ਵੀ ਇਹ ਵਰਕਿੰਗ 'ਚ ਹੈਗਾ ਕਿ ਨਹੀਂ ਹੈਗਾ। ਉਹਦੀ ਇੱਕ ਟਰਾਈ ਲਿੱਤੀ ਗਈ ਹੈ ਬਸ।
ਸਰ, ਕਿਸ ਕਾਰਨ ਅੱਜ ਚੈੱਕ ਕੀਤਾ ਗਿਆ? ਕੋਈ ਸਰਕਾਰੀ ਆਰਡਰ?
ਵੈਸੇ ਰੂਟੀਨ ਚੈਕਿੰਗ ਸੀਗੀ ਜੀ ਇਹ। ਇਹਦੇ ਵਿੱਚ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ। ਮੌਕੇ ਤੇ ਚੱਲਦਾ ਹੈ ਕਿ ਨਹੀਂ ਚੱਲਦਾ, ਉਹਦੇ ਕਰਕੇ ਇਹਦੀ ਰੂਟੀਨ ਜਿਹੜੀ ਚੈਕਿੰਗ ਉਹ ਹਰ ਹੀ ਕਰਦੇ ਆ 3-4 ਮਹੀਨੇ ਬਾਅਦ, ਉਹੀ ਚੈਕਿੰਗ ਕੀਤੀ ਗਈ ਹੈ।
ਸਰ, ਇਹ ਹੁੰਦਾ ਸੀ ਪਹਿਲਾਂ ਕਿਤੇ ਲੋੜ ਪੈਣ ਤੇ ਚੱਲਦਾ ਸੀ, ਬੜੀ ਦੇਰ ਬਾਅਦ ਚੈਕਿੰਗ ਇਹਦੀ ਹੋਣ ਲੱਗੀ ਫਿਰ ਤਾਂ।
ਨਹੀਂ, ਇਹਦੇ ਇਸ ਤਰ੍ਹਾਂ ਸੀਗਾ ਵੀ ਇੱਥੋਂ ਦਫ਼ਤਰ ਪਹਿਲੇ ਸਾਡਾ ਇੱਥੇ ਸੀਗਾ, ਉਦੋਂ ਹੀ ਰੂਟੀਨ 'ਚ ਚਲਾਉਂਦੇ ਰਹੇ ਆ। ਹੁਣ ਸਾਡਾ ਦਫ਼ਤਰ ਇੱਥੋਂ ਸ਼ਿਫਟ ਹੋ ਕੇ ਤੇ ਚਲਾ ਗਿਆ ਬੇਰਿੰਗ ਕਾਲਜ ਲਾਗੇ, ਉਹਦੇ ਕਰਕੇ ਵੇਲੇ ਕੁ ਵੇਲੇ ਚਲਾਈਦਾ ਵਾ, ਲੇਕਿਨ ਜ਼ਿਆਦਾ ਲੰਬੀ ਹੂਟਿੰਗ ਨਹੀਂ ਕਰੀਦੀ। ਅੱਜ ਥੋੜੀ ਲੰਬੀ ਹੂਟਿੰਗ ਕੀਤੀ ਗਈ ਆ, ਇਸ ਕਰਕੇ ਤੁਹਾਨੂੰ ਵੀ ਇਹਦੇ ਬਾਰੇ ਸਾਰੀ ਸ਼ਹਿਰ ਨੂੰ ਪਤਾ ਲੱਗਾ ਵੀ ਚੱਲ ਰਿਹਾ।
ਇਹ ਹੋਰ ਵੀ ਸ਼ਹਿਰ 'ਚ ਲੱਗੇ ਦੇ ਕਿਤੇ ਫੈਕਟਰੀ, ਉਹ ਵੀ ਚੈੱਕ ਕਰ ਰਹੇ ਤੁਸੀਂ?
ਜੀ, ਕਿਸੇ ਵੀ ਐਮਰਜੈਂਸੀ ਦੌਰਾਨ ਜਦੋਂ ਲੋਕਾਂ ਨੂੰ ਅਗਾਹ ਕਰਨ ਲਈ ਇਹ ਜਿਹੜੇ ਆ ਸਾਇਰਨ ਸਿਸਟਮ ਲੱਗੇ ਹੁੰਦੇ ਆ, ਉਹ ਜੇ ਸ਼ਹਿਰ 'ਚ ਜਿਹੜੀ ਜਿਹੜੀ ਵੱਡੀਆਂ ਫਾਊਂਡਰੀਆਂ ਨੇ ਜਾਂ ਫੈਕਟਰੀਆਂ ਨੇ, ਉਹਨਾਂ ਵਿੱਚ ਵੀ ਲੱਗੇ ਨੇ। ਉਹਨਾਂ ਨੂੰ ਵੀ ਇਹਦੇ ਬਾਰੇ ਜਾਣੂ ਕਰਾਇਆ ਗਿਆ ਵੀ ਲੋੜ ਪੈਣ ਤੇ ਉਹਨਾਂ ਨੂੰ ਜਦੋਂ ਅਸੀਂ ਮੈਸੇਜ ਕੋਈ ਵੀ ਕਨਵੇ ਕਰਦੇ ਆ ਤੇ ਇਹਨੂੰ ਕਿਸ ਕਿਸ ਤਰੀਕੇ ਨਾਲ ਚਲਾਉਣਾ।
ਮੇਅਰ ਸਾਹਿਬ, ਜਿਹੜੀ ਕੱਲ੍ਹ ਮੌਕ ਡਰਿਲ ਚੱਲਦੀ ਪਈ ਆ, ਉਹਦੇ ਵਾਸਤੇ ਕੀ ਤਿਆਰੀਆਂ ਆਪਣੇ ਨਗਰ ਨਿਗਮ ਵੱਲੋਂ?
ਦੇਖੋ, ਸਾਡੇ ਕੋਲ ਇੱਥੇ ਜਿਹੜਾ ਸਾਇਰਨ ਆ, ਉਹ ਮੌਕ ਡਰਿਲ ਦੇ ਵਿੱਚ ਬੜੀ ਅਹਿਮ ਰੋਲ ਅਦਾ ਕਰਨ ਵਾਸਤੇ ਹੈ। ਉਹਦੀ ਅੱਜ ਤਿਆਰੀ ਦੇ ਲਈ ਅੱਜ ਉਹਨੂੰ ਟੈਸਟ ਕੀਤਾ ਗਿਆ, ਉਹ ਬਿਲਕੁਲ ਸਹੀ ਪਾਇਆ ਗਿਆ। ਕੱਲ੍ਹ 7 ਤਰੀਕ ਨੂੰ ਜਦੋਂ ਮੌਕ ਡਰਿਲ ਹੋਏਗੀ, ਇਹਦੀ ਉਹਦੇ 'ਚ ਵਰਤੋਂ ਕਰਨੀ ਹੁੰਦੀ ਹੈ। ਸਰਕਾਰ ਵੱਲੋਂ ਹਦਾਇਤਾਂ ਆਈਆਂ ਨੇ, ਡੀਸੀ ਸਾਹਿਬ ਦੀ ਲੈਟਰ ਆਈ ਹੈ ਕਿ ਜਿੰਨੇ ਵੀ ਤੁਹਾਡੇ ਸ਼ਹਿਰ ਦੇ ਵਿੱਚ ਸਾਇਰਨ ਨੇ, ਇਹਨਾਂ ਸਾਰਿਆਂ ਨੂੰ ਠੀਕ ਕਰਕੇ ਰੱਖਿਆ ਜਾਏ ਤਾਂ ਕਿ ਕੱਲ੍ਹ ਮੌਕ ਡਰਿਲ ਦੇ ਵਿੱਚ ਇਹਨਾਂ ਦੇ ਵਰਤਿਆ ਜਾ ਸਕੇ।
ਹੋਰ ਵੀ ਕੋਈ ਤਿਆਰੀਆਂ ਦੇ ਆਰਡਰ ਆਏ ਕੋਈ ਕਿ ਹੂਟਰਾਂ ਦੇ ਹੀ ਹੈ?
ਨਹੀਂ, ਸਾਡੇ ਕਾਰਪੋਰੇਸ਼ਨ 'ਚ ਤੇ ਬਸ ਇਹੀ ਹੈ ਤੇ ਬਾਕੀ ਜੇ ਕੋਈ ਸਰਕਾਰ ਦੀਆਂ ਹੋਰ ਹਦਾਇਤਾਂ ਆਈਆਂ ਤੇ ਉਸ ਤਰ੍ਹਾਂ ਦਾ ਉਹਦਾ ਪਾਲਣ ਕੀਤਾ ਜਾਏਗਾ।
ਸਰ, ਇਹ ਪਹਿਲਾਂ ਕਿੱਥੇ ਵਰਤਿਆ ਜਾਂਦਾ ਹੁੰਦਾ ਸੀ ਹੂਟਰ? ਪਹਿਲਾਂ ਕਦੋਂ ਵਰਤਿਆ ਜਾਂਦਾ ਸੀ? ਹੁਣ ਤਾਂ ਮੌਕ ਡਰਿਲ 'ਤੇ।
ਜਦੋਂ 71 ਦੀ ਲੜਾਈ ਦੇ ਵਿੱਚ ਵੀ ਵਰਤਿਆ ਜਾਂਦਾ ਸੀ ਤੇ ਇਸ ਤਰ੍ਹਾਂ ਹੀ ਸਮੇਂ-ਸਮੇਂ ਦੇ ਉੱਤੇ ਜਦੋਂ ਕਰੋਨਾ ਆਇਆ ਤਾਂ ਵੀ ਇਹਨੂੰ ਵਰਤਿਆ ਜਾਂਦਾ ਸੀ।